ਹੋਰ ਪਟਵਾਰੀ ਸਾਹਿਬ? ਨਹੀਂ, ਮੈਂ ਤਾਂ ਹੋ ਗਿਆ ਰੈਡੀ। ਹਾਂ ਹਾਂ, ਬਾਲੀ ਪੱਗ ਪੁੱਗ ਮੈਂ। ਕਿੰਨੇ ਕੁ ਵਜੇ ਹੋਣਾ ਇਕੱਠੇ? ਆਹੋ, ਸਾਢੇ ਕੁ ਅੱਠ ਵਜੇ ਆ ਜਾਓ ਫਿਰ, ਮੈਂ ਤਾਂ ਲੱਗਾ ਨਿਕਲਣ। ਉਹ ਨਹੀਂ ਨਹੀਂ, ਅੱਜ ਛੁੱਟੀ ਹੈਗੀ ਆ, ਨਾਲੇ ਘੜੀ ਕੰਮ ਕਰ ਲਾਂਗੇ, ਨਾਲੇ ਮੌਜ ਮਸਤੀ ਕਰ ਲਾਂਗੇ ਘਰੇ ਹੈਂ। ਸਾਰੀ ਉਮਰ ਕੰਮ ਹੀ ਕਰਦੇ ਰਹੀਦਾ, ਕਿਤੇ ਫਨ ਸ਼ਨ ਵੀ ਕਰ ਲਾਂਗੇ, ਬਹਿ ਜਾਂਗੇ ਘੜੀ ਕਿਤੇ। ਆਹੋ, ਕੰਮ ਤੇ ਚੱਲਦੇ ਹੀ ਰਹਿਣੇ ਆ, ਕੰਮ ਤੇ ਹੁਣ ਕੀ ਆਂਦੇ ਹੁੰਦੇ ਆ ਵੀ ਇਦਾਂ ਹੀ ਆ। ਆਹੋ, ਮੈਂ ਰਸਤੇ ਦੇ ਵਿੱਚ ਨਾ ਇੱਕ ਪਾਰਟੀ ਆ ਮੇਰੀ, ਉਹਨਾਂ ਦਾ ਕੋਈ ਰਜਿਸਟਰੀ ਦਾ ਚੱਕਰ ਚੁੱਕਰ ਸੀ ਤੇ ਉਹ ਘਰੇ ਤੇ ਮੈਂ ਉਹਨਾਂ ਨੂੰ ਬੁਲਾਇਆ ਨਹੀਂ, ਮੈਂ ਰਾਹ 'ਚ ਮਿਲਣਾ ਉਹਨਾਂ ਨੂੰ, ਉਹਨਾਂ ਲਾਗੇ ਤਾਂ ਹੋ ਸਕਦਾ ਦਸ ਪੰਦਰਾਂ ਮਿੰਟ ਲੱਗ ਜਾਣ ਮੈਨੂੰ। ਆਹੋ, ਉਹ ਬੰਦੇ ਨਹੀਂ ਆ, ਸਹੀ ਨਹੀਂ ਹੈਗੇ। ਮੈਂ ਕਿਹਾ ਘਰ ਐਵੇਂ ਜੇ ਮੰਨ ਲਓ ਕੋਈ ਚਾਹ ਪਾਣੀ ਦਾ ਕੰਮ ਹੋਇਆ ਤੇ ਐਵੇਂ ਮੁੜ ਕੇ ਸਮਾਂ ਪਤਾ ਕਿੱਦਾਂ ਚੱਲਣ ਡਿਆ ਵਾ। ਆਹੋ, ਕਰ ਲਾਂਗੇ ਉੱਥੇ ਹੀ ਫਿਰ। ਸਾਢੇ ਕੁ ਅੱਠ ਵਜੇ ਨਾਲ ਆ ਜਾਇਓ। ਆਹੋ, ਦੋ ਕੁ ਘੰਟੇ ਫਿਰ ਕਰਾਂ, ਦੋ ਤਿੰਨ ਘੰਟੇ ਦਫ਼ਤਰ ਬਵਾਂਗੇ ਤੇ ਬਾਰਾਂ ਕੁ ਵਜੇ ਨਾਲ ਨਿਕਲਾਂਗੇ। ਹੈਂ, ਉਹ ਆਰਾਮ ਜ਼ਿੰਦਗੀ ਦੇ ਵਿੱਚ ਆਰਾਮ ਹੀ ਕਰਨਾ ਜ਼ਰੂਰੀ ਹੈ ਨਾ। ਆਹੋ, ਚਲੋ ਠੀਕ ਆ, ਮੈਂ ਲੱਗਾ ਨਿਕਲਣ। ਮੈਂ ਟਾਈਮ ਨਾਲ ਆ ਜਾਓ, ਮੈਨੂੰ ਵੇਟ ਨਾ ਕਰਨੀ ਪਵੇ। ਨਹੀਂ, ਗੱਡੀ ਮੈਂ ਲੈ ਆਊਂਗਾ ਆਪਣੀ, ਤੁਸੀਂ ਤੁਸੀਂ ਆ ਜਾਓ ਮੋਟਰਸਾਈਕਲ ਤੇ ਆ ਜਾਓ, ਮੋਟਰਸਾਈਕਲ ਤੇ ਲਾ ਲਾਂਗੇ, ਆਪਣੀ ਗੱਡੀ ਤੇ ਚੱਲ ਜਾਂਗੇ। ਹਾਂ ਠੀਕ ਆ। ਇਹ ਵੀ ਨਾ ਤੁਰਨ ਲੱਗਾ ਲੇਟ ਕਰ ਦਿੰਦਾ ਹੀ। ਮੈਂ
ਤੁਸੀਂ ਅੱਜ ਛੁੱਟੀ ਵਾਲੇ ਦਿਨ ਹੀ ਪੱਗ ਬੰਨੀ ਹੈ?
ਪਟਵਾਰੀਆਂ ਨੂੰ ਕਾਹਦੀਆਂ ਛੁੱਟੀਆਂ?
ਕਿਉਂ, ਕੀ ਹੋਇਆ?
ਕੰਮ ਹੀ ਇੰਨੇ ਹੁੰਦੇ ਆ ਵੀ ਛੁੱਟੀਆਂ ਕਾਹਦੀਆਂ ਵਾ।
ਤੇ ਅੱਜ ਸ਼ਨੀਵਾਰ ਤੱਕ ਕੰਮ ਹੀ ਹੋਏ ਸਾਰੇ।
ਉਹ ਅੱਜ ਵੀ ਕੰਮ ਹੈਗਾ ਨਾ, ਇੱਕ ਪਾਰਟੀ ਨੂੰ ਮਿਲਣਾ ਇੱਕ ਨੂੰ ਬਾਹਰ, ਉਹਨਾਂ ਦਾ ਰਜਿਸਟਰੀ ਦਾ ਕੰਮ ਅੜਿਆ ਵਾ ਤੇ ਉਹਨਾਂ ਦੇ ਮੈਂ ਕਿਹਾ ਬਹਿ ਕੇ ਕਾਗਜ਼ ਪੱਤਰ ਚੈੱਕ ਕਰ ਲਾਂਗੇ ਸਾਰੇ ਵੀ ਕੀ ਕੀ ਹੋਰ ਚਾਹੀਦਾ ਵਾ। ਦੱਸ ਦਾਂਗੇ ਉਹਨੂੰ ਜੋ ਜੋ ਲਿਆਉਣਾ। ਤੇ ਉਸ ਤੋਂ ਬਾਅਦ ਸੋਚਿਆ ਵਾ ਕਿਤੇ ਜਾਣ ਦਾ, ਬਾਹਰ ਘੁੰਮਣ ਫਿਰਨ ਜਾਣ ਦਾ।
ਨਹੀਂ, ਬਾਹਰ ਤੁਸੀਂ ਘੁੰਮਣ ਫਿਰਨ ਜਾਣਾ ਵਾ ਤੇ ਘਰ ਨਿਆਣਿਆਂ ਨਾਲ ਵੀ ਅਹ, ਬਹਿ ਜਾ ਕਰੋ ਕਿ ਘੜੀ।
ਨਿਆਣੇ ਤਾਂ ਸੁੱਤੇ ਨਹੀਂ ਉੱਠੇ ਤੇ।
ਕਿਉਂ ਨਹੀਂ, ਗੁਰੂਵਾਰ ਤੇ ਉੱਠਿਆ ਵਾ।
ਉੱਠਿਆ ਵਾ?
ਹੋਰ।
ਪਿਆਰ ਨਹੀਂ ਨਾ ਮਿਲਣ ਨਹੀਂ ਆਇਆ ਮੈਨੂੰ ਅੱਜ।
ਮਿਲਣ ਕੀ ਆਉਣਾ ਵਾ, ਤੁਸੀਂ ਅਹ, ਪਹਿਲਾਂ ਹੀ ਤਿਆਰ ਹੋ ਬਿਆਰ ਹੋ ਕੇ ਅਹ, ਤੁਰ ਪੈਂਦੇ ਆ ਤੇ।
ਯਾਰ ਹੁਣ ਜ਼ਿੰਦਗੀ 'ਚ ਜਾਣਾ ਨਹੀਂ, ਕੰਮ ਤੇ ਕਰਨਾ ਹੀ ਪੈਣਾ ਨਾ। ਐਤਵਾਰ ਕੀ ਤੇ ਸ਼ਨੀਵਾਰ ਕੀ, ਜੇ ਐਤਵਾਰ ਕੰਮ ਮਿਲਦਾ ਤੇ ਐਤਵਾਰ ਕਰਨਾ ਹੀ ਆ।
ਨਹੀਂ, ਨਿਆਣਿਆਂ ਦੇ ਨਾਲ ਵੀ ਘਰ ਰਿਹਾ ਕਰੋ ਨਾ ਥੋੜਾ ਬਹੁਤ। ਹੁਣ ਐਤਵਾਰ ਹੀ ਛੁੱਟੀ ਹੁੰਦੀ ਹੈ, ਨਿਆਣਿਆਂ ਨੂੰ ਵੀ ਐਤਵਾਰ ਛੁੱਟੀ ਹੁੰਦੀ ਆ।
ਇਹ ਤੇ ਮੈਂ ਤੇਰੀ ਗੱਲ ਸਮਝਦਾ ਵਾਂ। ਚੱਲ ਤੂੰ ਇਹਨਾਂ ਨੂੰ ਯਾਰ ਨਵਾ ਧਵਾ ਕੇ ਗੁਰਦੁਆਰੇ ਮੱਥਾ ਟਿਕਾ ਲਿਆਈ ਇਹਨਾਂ ਨੂੰ।
ਮੈਂ ਤੇ ਚਲੇ ਹੀ ਜਾਊਂਗੀ, ਪਰ ਇਹ ਉਹਨਾਂ ਨਾਲ ਆਪਦੇ ਪਾਪਾ ਨਾਲ ਵੀ ਜਾਂਦਾ, ਉਹਨਾਂ ਨੂੰ ਚਾਅ ਤਾਂ ਹੁੰਦਾ ਹੀ ਹੈ ਨਾ।
ਆਹੋ, ਹੁੰਦਾ ਤਾਂ ਸਹੀ ਹੈ, ਇਹ ਗੱਲ ਤਾਂ ਤੇਰੀ ਸਹੀ ਹੈ, ਪਰ ਹੁਣ ਮੇਰਾ ਨਹੀਂ ਕੰਮਾਂ ਕਾਰਾਂ ਤੋਂ ਟਾਈਮ ਲੱਗਦਾ, ਮੈਂ ਕੀ ਕਰਾਂ।
ਤੇ ਕੰਮ ਕਾਰ ਆਪ ਹੀ ਬਣਾਏ ਆ ਤੁਸੀਂ, ਹੁਣ ਐਤਵਾਰ ਹੋ- ਕਿਹੜੀ ਪਾਰਟੀ ਨੂੰ ਮਿਲਣ ਜਾਣਾ?
ਉਹ ਪਾਰਟੀ ਲਾਗੇ ਬੁਲਾ ਲਏ ਪਿੰਡੋਂ, ਉਹਨਾਂ ਦੀ ਦ੍ਰਿਸ਼ਟੀ ਤੈਨੂੰ ਦੱਸਿਆ ਕੰਮ ਉਹਨਾਂ ਦਾ।
ਆਹੋ, ਤੇ ਉੱਥੇ ਲੈਣ ਦੇਣ ਦਾ ਕੰਮ ਹੋਣਾ ਵਾ।
ਲੈਣ ਦੇਣ ਦਾ ਕੰਮ ਹੋਣਾ, ਤੂੰ ਐਵੇਂ ਲੈਣ ਦੇਣ ਦਾ ਕੰਮ ਹੋਣਾ, ਸਾਰੇ ਕੰਮ ਲੈਣ ਦੇਣ ਲਈ ਥੋੜੀ ਹੁੰਦੇ ਆ।
ਉਦਾਂ ਤਾਂ ਤੁਸੀਂ ਵੀ ਨਹੀਂ ਚੱਲੇ, ਲਾਲਚ ਨੂੰ ਚੱਲੇ ਹੋਗੇ। ਏਦਾਂ ਦੇ ਪਟਵਾਰੀ ਕਿਸੇ ਦੇ ਵੀ ਨਹੀਂ ਆਖੇ ਲੱਗਦੇ, ਉਹ ਵੀ ਤੁਹਾਡੇ ਵਰਗੇ ਪਟਵਾਰੀ।
ਲੈ, ਜਿੰਨੇ ਕੰਮ ਲੋਕਾਂ ਦੇ ਮੈਂ ਕਰਾਉਣਾ ਨਾ, ਭਾਵੇਂ ਲੈ ਦੇ ਕੇ ਕਰਾਉਣਾ, ਸਾਰੀ ਤਹਿਸੀਲ ਦੇ ਵਿੱਚ ਪਟਵਾਰੀ ਪਟਵਾਰੀ ਯੋਧਾ ਪਟਵਾਰੀ ਯੋਧਾ ਪਟਵਾਰੀ ਹੁੰਦੀ ਫਿਰਦੀ ਆ।
ਉਦਾਂ ਨਾ ਕਹਿੰਦੇ ਆ ਨਾ, ਗੁਰਬਾਣੀ 'ਚ ਵੀ ਲਿਖਿਆ ਨਾ, ਹੱਕ ਪਰਾਇਆ ਨਾਨਕਾ ਉਸ ਸੋਰ ਸਿਗਾਏ, ਕਿ ਹੱਕ ਨਹੀਂ ਖਾਣਾ ਚਾਹੀਦਾ ਪਰਾਇਆ ਜਿਹੜਾ।
ਅਸੀਂ ਹੱਕ ਨਹੀਂ ਖਾਂਦੇ ਕਿਸੇ ਦਾ, ਮਿਹਨਤ ਕਰਦੇ ਹਾਂ। ਜੇ ਕੋਈ ਦਿੰਦਾ ਵਾ ਤਾਂ ਉਹਦਾ ਕੰਮ ਕਰਕੇ ਵੀ ਦਿੰਦੇ ਆ।
ਜੇ ਤੁਸੀਂ ਕੰਮ ਕਰਦੇ ਹੋ ਨਾ, ਸਰਕਾਰ ਨੂੰ ਤੁਹਾਨੂੰ ਤਨਖਾਹ ਦਿੰਦੀ ਉਹਦੇ ਬਦਲੇ।
ਤਨਖਾਹ ਤੋਂ ਕੀ ਬਣਦਾ ਉਹ ਦੱਸ?
ਕਿਉਂ ਨਹੀਂ ਬਣਦਾ ਤਨਖਾਹ ਤੋਂ?
ਜਿੰਨਾ ਚਿਰ ਬਾਹਰੋਂ ਨਾ ਪੈਸਾ ਆਏ, ਓਨਾ ਚਿਰ ਕਿੱਥੋਂ ਬਣਨਾ? ਆਹ ਆਲੀਸ਼ਾਨ ਕੋਠੀ ਤਨਖਾਹ ਦੇ ਸਿਰ ਤੋਂ ਨਹੀਂ ਬਣ ਗਈ।
ਜਦੋਂ ਤੁਹਾਡੇ ਨਾਲ ਕੋਈ ਗੱਲ ਕਰੋ, ਆ ਕੋਠੀ ਦੀ ਗੱਲ ਕਰੀ ਜਾਂਦੇ, ਕੋਠੀ ਦੀ ਗੱਲ ਕਰੀ ਜਾਂਦੇ। ਤੁਸੀਂ ਹਲੋ ਘਰ ਕੋਠੀ ਪਾ ਲਈ, ਸਾਰੀ ਦੁਨੀਆ ਨੇ ਕੋਠੀਆਂ ਪਾਈਆਂ ਵਾ।
ਆਹ ਤਾਂ ਪਾਈਆਂ ਤਾਂ ਫੇਕ ਹੀ ਆ।
ਇੰਨਾ ਹੰਕਾਰ ਜਿਹਾ ਨਹੀਂ ਚੰਗਾ ਹੁੰਦਾ।
ਇਹ ਤੈਨੂੰ ਲੱਗਦਾ ਵਾ, ਲੋਕੀ ਤੇ ਬਥੇਰੀਆਂ ਸਿਫਤਾਂ ਕਰਨ ਨਹੀਂ ਤੇ ਬਾਹਰ।
ਤੁਹਾਡੇ ਮੂੰਹ ਤੇ ਹੀ ਸਿਫਤਾਂ ਕਰਦੇ ਹੋਣੇ ਆ, ਪਿੱਠ ਪਿੱਛੇ ਨਹੀਂ ਕਰਦੇ ਹੋਣੇ। ਪਿੱਠ ਪਿੱਛੇ ਇਹੀ ਕਰਦੇ ਹੋਣੇ ਵੀ ਇਹ ਹੰਕਾਰਿਆ ਬੜਾ ਵਾ।
ਪਟੋ
ਜੇ ਮੈਂ ਮੈਨੂੰ ਲੱਗਦਾ ਪਿਆ ਵੀ ਤੁਹਾਡੇ ਮਨ 'ਚ ਬੜਾ ਹੰਕਾਰ ਵਾ, ਤੁਹਾਡੇ ਘਰ ਰਹਿ ਕੇ ਮੈਨੂੰ ਏਦਾਂ ਲੱਗਦਾ ਵਾ, ਤੇ ਬਾਹਰ ਵੀ ਲੋਕਾਂ ਨੂੰ ਲੱਗਦਾ ਹੀ ਹੋਣਾ ਵਾ।
ਪਟਵਾਰੀ ਆ ਮੈਂ, ਸਾਰੀਆਂ ਘੁੰਡੀਆਂ ਮੇਥੋਂ ਲੋਕਾਂ ਦੀਆਂ ਜ਼ਮੀਨਾਂ ਦੀਆਂ। ਕੋਈ ਕਹਿ ਕੇ ਦੱਸਿਆ ਮੈਨੂੰ ਨਾ ਜ਼ਮੀਨ ਇੱਧਰ ਉੱਧਰ ਕਰਦੀ ਤੇ ਫੇਰ ਦੇਖ ਵੇਖਣਾ ਵੇਖੀ ਕਿੱਦਾਂ ਭੱਜਦੇ ਆ। ਜਦੋਂ ਕਾਲਾ ਪੈਨ ਘੁੰਮਿਆ।
ਤਾਂ ਹੀ ਤੇ ਲੋਕੀ ਤਾਂ ਹੀ ਤੇ ਲੋਕੀ ਵਿਚਾਰੇ ਡਰਦੇ ਆ।
ਉਹ ਡਰਨੇ ਚਾਹੀਦੇ ਆ ਇਹ।
ਐਵੇਂ ਨਹੀਂ ਕਰਨਾ ਚਾਹੀਦਾ ਕਿਸੇ ਨਾਲ।
ਕਿਉਂ ਨਹੀਂ ਕਰਨਾ ਚਾਹੀਦਾ?
ਰੱਬ ਕੋਲੋਂ ਨਾ ਡਰ ਕੇ ਰਹਿਣਾ ਚਾਹੀਦਾ ਵਾ।
ਚੱਲ ਤੂੰ ਛੱਡ ਪਰੇ ਇਹ ਫਾਲਤੂ ਦੀਆਂ ਗੱਲਾਂ। ਅੱਜ ਜਦੋਂ ਹੁਣ ਕਿਤੇ ਛੁੱਟੀ ਆਉਂਦੇ ਨਾ, ਫਿਰ ਤੁਹਾਨੂੰ ਖੜ ਦਾਂਗੇ ਤੇ ਘੁਮਾਉਣ ਫਰਾਉਣ ਘੁਮਾ ਫਰਾ ਕੇ ਲਿਆਉਂਦਾ ਤੁਹਾਨੂੰ ਨਿਆਣਿਆਂ ਨੂੰ ਵੀ।
ਨਹੀਂ, ਤੁਸੀਂ ਲੋਕਾਂ ਨਾਲ ਫਿਰ ਲੈਣ ਦੇਣ ਹੀ ਕਰਿਆ ਕਰੋ ਬਸ। ਹਾਂ,
ਉਹ ਤੇ ਮੇਰਾ ਕੰਮ ਆ, ਡਿਊਟੀ ਆ, ਜਾਂ ਫਿਰ ਨੌਕਰੀ ਛੱਡਦਾ ਮੈਂ।
ਤੇ ਐਤਵਾਰ ਕਾਹਦੀ ਡਿਊਟੀ ਆ? ਐਤਵਾਰ ਤਾਂ ਤੁਸੀਂ ਆਪੇ ਬਣਾਈ ਆ।
ਲੈ, ਕੰਮ ਹੀ ਐਤਵਾਰ।
ਇਹ ਜਿਹੜਾ ਕੰਮ ਇਹ ਇਹ ਵਾਲਾ ਕੰਮ ਹੀ ਇਹ ਕੱਲ ਨੂੰ ਵੀ ਹੋ ਸਕਦਾ ਸੀ।
ਨਹੀਂ ਨਾ ਹੋ ਸਕਦਾ, ਉਹ ਬੰਦਾ ਬਾਹਰੋਂ ਆਇਆ ਵਾ, ਉਹਨੇ ਜਾਣਾ ਵਾ ਬਾਹਰ, ਚਲ ਜਾਣਾ ਮੁੜ ਕੇ।
ਆਹੋ, ਤੁਹਾਨੂੰ ਖੁੱਲਾ ਗੱਫਾ ਮਿਲਣਾ ਹੋਣਾ, ਤਾਂ ਕਰਕੇ ਤੁਸੀਂ ਚੱਲੇ।
ਫਿਰ ਆਪਾਂ ਬਣਾਇਆ, ਮੈਂ ਉਹ ਕਸ਼ਮੀਰੇ ਪਰਿਵਾਰ ਨਾਲ ਬਣਾਇਆ ਪ੍ਰੋਗਰਾਮ, ਆਪਾਂ ਜਾਣਾ ਕਿਤੇ।
ਆਪ ਘੁੰਮ ਫਿਰ ਲਿਆ ਕਰੋ, ਨਿਆਣਿਆਂ ਦੀ ਕੋਈ ਗੱਲ ਨਹੀਂ।
ਜਦੋਂ ਕਹਿ ਤਾ ਵੀ ਅਗਲੇ ਹਫ਼ਤੇ ਛੁੱਟੀ ਆਊਗੀ ਤੁਹਾਨੂੰ ਲੈ ਜਾਊਂਗਾ। ਹੁਣ ਅੱਜ ਇਹਨਾਂ ਨੂੰ ਗੁਰਦੁਆਰੇ ਲੈ ਜੀ, ਟਾਈਮ ਨਾਲ ਮੱਥਾ ਟਿਕਾ ਲਿਆਈ।
ਚੰਗਾ।
ਪਤਾ ਨਹੀਂ ਇਹ ਜਨਾਨੀ ਜਦੋਂ ਮੈਂ ਕਿਤੇ ਫੋਨ ਤੇ ਗੱਲ ਕਰਦਾ ਹੁੰਦਾ ਨਾ, ਕਿ ਸਿਰਹਾਣੇ ਖਲੋਤੀ ਹੁੰਦੀ ਆ ਆਪਦੀ। ਕੰਮ ਘਰ ਦਾ ਕੰਮ ਕਰਦੀ ਨਹੀਂ ਇਹ, ਇਹ ਮੇਰੇ ਪਿੱਛੇ ਪਈ ਰਹਿੰਦੀ ਹੈ। ਕਮਾਲ ਦੀ ਜਨਾਨੀ ਹੈ, ਪਤਾ ਨਹੀਂ ਕਿੱਥੋਂ ਪੱਲੇ ਪੈ ਗਈ ਮੇਰੇ।
ਉੱਦਾਂ ਨਾ ਚੰਗਾ ਹੀ ਹੋਇਆ ਵਾ ਜਿਹੜਾ ਚਲੇ ਗਏ ਆ। ਮੈਂ ਤਾਂ ਕਹਿੰਦੀ ਆ ਸਾਰਾ ਦਿਨ ਉੱਥੇ ਹੀ ਰਹਿਣ। ਉਹਦੇ ਨੇ ਆਉਣਾ ਸੀਗਾ, ਇਹਨਾਂ ਨੇ ਬੜੀਆਂ ਗੱਲਾਂ ਸੁਣਾਉਣੀਆਂ, ਐਵੇਂ ਹੰਕਾਰ ਜਿਹਾ 'ਚ ਬੋਲੀ ਜਾਣਾ ਵਾ ਤੇ ਨਿਆਣਾ ਨਾ ਮਨ ਤੇ ਲਾ ਲੈਂਦਾ ਗੱਲ। ਇੱਦਾਂ ਆਪੇ ਆਊਗਾ ਉਹਦੇ ਸਾਰੇ ਨਿਆਣਿਆਂ ਨਾਲ ਖੇਡੂਗਾ ਤੇ ਤਾਂ ਮਨ ਹੋਰ ਦਾ ਹੋਰ ਹੋਊਗਾ। ਉਹ ਤੇ ਅੱਗੇ ਬੜਾ ਪਰੇਸ਼ਾਨ ਆ ਆਪਣੀ ਭੂਆ ਵੱਲੋਂ, ਤੇ ਜੇ ਇੱਥੇ ਵੀ ਉਹੀ ਹਾਲ ਹੋਇਆ ਫਿਰ ਤਾਂ ਉਹਨੇ ਹੋਰ ਪਰੇਸ਼ਾਨ ਹੋ ਜਾਣਾ ਵਾ। ਅੱਗੇ ਦੀਦੀ ਕਹਿਣ ਡਏ ਸੀਗੇ ਭਾਜੀ ਨੇ ਨਹੀਂ ਚੰਗਾ ਬੋਲੇ, ਹੱਥ ਹੀ ਨਹੀਂ ਮਿਲਾਇਆ, ਨਾ ਤਾਂ ਮੈਂ ਪੁੱਛਣ ਹੀ ਜੋਗੀ ਹਾਂ। ਉਹਦੇ ਨਾਲ ਵੀ ਉਹੀ ਸਲੂਕ ਕਰਨਾ ਸੀਗਾ। ਚੱਲ ਨਿਆਣਾ ਆਊਗਾ ਤੇ ਬਸ ਖੁਸ਼ ਖੁਸ਼ ਤੇ ਜਾਊਗਾ ਨਾ। ਪਤਾ ਨਹੀਂ ਇਹਨਾਂ ਮੈਨੂੰ ਤਾਂ ਡਰ ਹੀ ਲੱਗਾ ਰਹਿੰਦਾ, ਪਤਾ ਨਹੀਂ ਕਿਹੜੀ ਗੱਲ ਕਰ ਦੇਣੀ ਹੁੰਦੀ ਹੈ, ਗੱਲ ਕਰਨ ਦਾ ਪਤਾ ਹੀ ਨਹੀਂ ਲੱਗਦਾ। ਇੰਨਾ ਪੈਸੇ ਦਾ ਹੰਕਾਰ ਹੋ ਗਿਆ ਵਾ। ਮੈਂ ਤਾਂ ਅੱਗੇ ਮਹਾਰਾਜ ਅੱਗੇ ਅਰਦਾਸ ਕਰਦੀ ਹਾਂ ਕਿ ਇਹਦਾ ਹੰਕਾਰ ਹਟਾ ਦਿਓ, ਇੰਨਾ ਹੰਕਾਰ ਚੰਗਾ ਨਹੀਂ ਆ। ਮੈਨੂੰ ਬੜਾ ਡਰ ਲੱਗਦਾ ਵਾ ਕਿਤੇ ਨਿਆਣਿਆਂ ਨੂੰ ਨਾ ਭੁਗਤਣੀਆਂ ਪੈ ਜਾਣ। ਕਹਿੰਦੇ ਹੁੰਦੇ ਆ ਨਾ, ਹੱਥਾਂ ਦੀਆਂ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਵਾ। ਸਾਡੇ ਨਾਲ ਵੀ ਉਹੀ ਨਾ ਕੁਛ ਹੋਵੇ। ਮੈਨੂੰ ਤਾਂ ਇੰਨਾ ਡਰ ਲੱਗਦਾ ਨਾ, ਬੰਦਾ ਕਰੇ ਤੇ ਕੀ ਕਰੇ। ਮੈਂ ਤਾਂ ਸਮਝਾ ਸਮਝਾ ਕੇ ਥੱਕ ਗਈ ਇਹ ਬੰਦੇ ਨੂੰ।
ਆ ਭੂਆ ਨਾਲ ਮੇਰੀ ਕਿੰਨੀ ਸੋਹਣੀ ਫੋਟੋ ਆ, ਕਿੱਦਾਂ ਭੂਆ ਨੇ ਮੈਨੂੰ ਚੁੱਕਿਆ। ਹੁਣ ਵੀ ਕਿਤੇ ਜਾਂਦੇ ਨਾ ਅਸੀਂ ਉੱਥੇ, ਬੜੀਆਂ ਫੋਟੋਆਂ ਖਿਚਾਉਣੀਆਂ ਸੀ ਭੂਆ ਨਾਲ। ਕੀ ਕਰੀਏ ਹੁਣ, ਗਰੀਬੀ ਕਰਕੇ ਕੋਈ ਬੁਲਾਉਂਦਾ ਹੀ ਨਹੀਂ। ਕਿੰਨੀਆਂ ਵਧੀਆ ਫੋਟੋਆਂ।
ਪੁੱਤ ਕਿੱਥੇ ਕੱਖਾਂ ਕੰਨਾਂ 'ਚ ਵੜਿਆ ਵਾ ਤੂੰ ਆਣ ਕੇ ਹਨੇਰੇ?
ਹਾਂਜੀ। ਉਹ ਮੰਮੀ ਆਹ ਵੇਖੋ, ਮੇਰੀ ਤੇ ਭੂਆ ਦੀ ਕਿੱਡੀ ਸੋਹਣੀ ਫੋਟੋ ਆ ਨਿੱਕੇ ਹੁੰਦੇ ਦੀ।
ਪੁੱਤ ਫੋਟੋ ਤੇ ਬੜੀ ਸੋਹਣੀ ਆ ਭੂਆ ਦੀ ਵੀ ਤੇ ਤੇਰੀ ਵੀ।
ਹਾਂ।
ਹੁਣ ਵੀ ਤੇ ਉਹੀ ਭੂਆ ਵਾ।
ਭੂਆ ਤੇ ਉਹ ਵਾ ਮੰਮੀ, ਚੱਲ ਮਜਬੂਰੀ ਮਜਬਾਰੀ ਹੋਣੀ ਭੂਆ ਦੀ ਵੀ ਕੋਈ ਉੱਥੇ ਦੀ।
ਕੀ ਪਤਾ ਹੁਣ ਕੀ ਮਜਬੂਰੀ ਤੇ ਕੀ ਨਹੀਂ। ਸਭ ਕੁਛ ਹੀ ਚੰਗਾ ਸੀ ਪਹਿਲਾਂ, ਅੱਜ ਦੇ ਦਿਨਾਂ ਤੱਕ ਹੀ ਪੁੱਤ ਸਭ ਕੁਝ ਚੰਗਾ ਸੀਗਾ।
ਹੂੰ। ਆਹੋ।
ਸਭ ਜਿੱਦਾਂ ਅਸੀਂ ਗਰੀਬ ਵੀ ਆ, ਜੋ ਵੀ ਤੂੰ ਸੋਚਦਾ, ਜੋ ਵੀ ਕੋਈ ਗੱਲ ਵਾ ਨਾ, ਉਹਨੂੰ ਸਾਰਾ ਪਤਾ ਸੀਗਾ ਤੇਰੀ ਭੂਆ ਨੂੰ।
ਹੂੰ।
ਪਰ ਪਤਾ ਨਹੀਂ ਗੱਲ ਬਣੀ ਕੀ ਆ, ਕੋਈ ਦਿਨਾਂ ਦਾ ਹੀ ਹੇਰ ਫੇਰ ਹੋ ਗਿਆ ਕਿ ਜਾਂ ਕੋਈ ਉਹ ਗੱਲ ਤੈਨੂੰ ਮੈਂ ਉਦੋਂ ਦੱਸਿਆ ਵੀ ਸਾਡਾ ਦਾਣਾ ਪਾਣੀ ਨਹੀਂ ਜਿੱਦਾਂ ਉੱਥੇ ਹੈਗਾ, ਤਾਂ ਕਰਕੇ ਇਹ ਗੱਲ ਹੋਈ ਆ।
ਆਹੋ। ਆਹੋ, ਮੈਂ ਡਿਆ ਸੋਚਣ, ਮੈਂ ਕਿਤੇ ਹੁਣ ਵੀ ਜਾਂਦੇ, ਹੁਣ ਵੀ ਬੜੀਆਂ ਫੋਟੋਆਂ ਖਿਚਾਉਣੀਆਂ ਸੀ ਭੂਆ ਨਾਲ।
ਫੋਟੋ ਤੇ ਪੁੱਤ ਖਿਚਾਉਣੀਆਂ ਸੀ ਬਥੇਰੀਆਂ, ਅਸੀਂ ਤੇ ਆਪ ਤੈਨੂੰ ਮੈਂ ਦੱਸਿਆ ਵੀ ਬੋਲੀਆਂ ਕਿਤੇ ਮੈਂ ਸਿੱਖੀਆਂ ਤੇ ਕਿਤੇ ਚੇਤੇ ਕੀਤੀਆਂ ਤੇ ਕਈ ਕੁਛ ਕਰਨਾ ਸੀਗਾ।
ਹੂੰ।
ਤੇ ਹੁਣ ਤੈਨੂੰ ਮੈਂ ਸਵੇਰ ਦਾ ਕਹਿਣ ਡਈ ਆ ਵੀ ਚੱਲ ਜਾ ਮਾਸੀ ਕੋ ਪੁੱਤ, ਜੇ ਜਾਣਾ ਤੇ ਚੱਲ ਜਾ, ਤੇ ਤੂੰ ਕੰਨ ਹੀ ਨਹੀਂ ਕਰਨ ਡਿਆ ਗੱਲ ਦਾ।
ਆਹੋ। ਉਹ ਮੰਮੀ, ਮੈਂ ਇਕੱਲੇ ਨੇ ਨਹੀਂ ਜਾਣਾ। ਤਾਂ ਨਹੀਂ, ਮੈਂ ਸਵੇਰੇ ਛੁੱਟੀ ਕਰ ਲਊ, ਅਸੀਂ ਦੋਵੇਂ ਚੱਲ ਜਾਂਗੇ ਸਵੇਰੇ।
ਤੇ ਫੌਜਾਂ ਲੈ ਕੇ ਜਾਣਾ ਨਾਲ ਤੂੰ ਪੁੱਤ? ਪੁੱਤ ਤੇਰੀ ਪੜ੍ਹਾਈ ਪਿੱਛੇ ਪੈ ਜਾਣੀ ਆ।
ਉਹ ਨਹੀਂ ਬੰਦੇ, ਇੱਕ ਦਿਨ ਨਾਲ ਕੀ ਫਰਕ ਪੈ ਜਾਣਾ।
ਅੱਜ ਤੇ ਛੁੱਟੀ ਸੀ ਨਾ, ਅੱਜ ਏਦਾਂ ਹੀ ਲੰਘਾਤੀ ਛੁੱਟੀ ਤੂੰ।
ਮੇਰਾ ਇਕੱਲੇ ਨੂੰ ਜਾਣ ਦਾ ਜੀਅ ਨਹੀਂ ਕਰਦਾ।
ਕੱਲੇ ਨੂੰ ਪੁੱਤ ਕੋਈ ਗੱਲ ਨਹੀਂ ਆ, ਤੂੰ ਕੱਲਾ ਹੁਣ ਜਾਇਆ ਕਰੇਂਗਾ, ਤੈਨੂੰ ਸਾਰਾ ਕੁਝ ਪਤਾ ਲੱਗੂਗਾ ਤੇ ਮੁੜ ਕੇ ਵੀ ਮੈਨੂੰ ਕੋਈ ਟੈਨਸ਼ਨ ਨਾ ਹੋਇਆ ਕਰੂਗੀ।
ਉਹ ਨਹੀਂ, ਮੈਂ ਇਕੱਲੇ ਨਹੀਂ ਜਾਣਾ, ਸਵੇਰੇ ਅਸੀਂ ਇਕੱਠੇ ਜਾਵਾਂਗੇ।
ਤੇ ਮੈਂ ਇਹੋ ਸੋਚਿਆ ਸੀ, ਮੈਂ ਕਿਹਾ ਮੈਂ ਤੈਨੂੰ ਘਲਾ ਕੇ ਤੇ ਮੈਂ ਤੇਰੀ ਮਾਸੀ ਨੂੰ ਫੋਨ ਕਰ ਦੇਣਾ ਵਾ ਵੀ ਉਹਦੇ ਆ ਗਿਆ ਵਾ ਤੇ ਇਹ ਆਜੂਗਾ ਘਰ ਤੇ ਮੈਨੂੰ ਉਸੇ ਵੇਲੇ ਦੱਸਦੀ ਵੀ ਪਹੁੰਚ ਗਿਆ ਵਾ।
ਆਹ
ਤੇ ਤੂੰ ਕੰਨ ਹੀ ਨਹੀਂ ਕੀਤਾ ਕਿਸੇ ਗੱਲ ਦਾ। ਤੇ
ਉਹ ਨਹੀਂ, ਚੱਲ ਜਾਂਗੇ, ਨਾਲੇ ਮੇਰਾ ਆਪਣੇ ਯਾਰ ਦੋਸਤ ਦਾ ਮੋਟਰਸਾਈਕਲ ਲੈ ਆਊਂਗਾ ਤੇ ਚੱਲ ਜਾਂਗੇ ਦੋਵੇਂ ਜਾਣੇ, ਐਵੇਂ ਬੱਸਾਂ ਧੱਕੇ ਖਾਣੇ।
ਪੁੱਤ ਧੱਕੇ ਤੇ ਸਾਨੂੰ ਖਾਣੇ ਹੀ ਪੈਣੇ ਆ, ਕਿਸੇ ਦੀ ਚੀਜ਼ ਮੰਗੀ ਤੇ ਕੀ ਆਂਦੇ ਹੁੰਦੇ ਆ ਵੀ ਕੋਈ ਫਾਇਦਾ ਨਹੀਂਗਾ, ਕਿਸੇ ਦੀ ਚੀਜ਼ ਤੇ ਕਾਹਦਾ ਹੁੰਦਾ ਵਾ।
ਉਹ ਨਹੀਂ ਹੁੰਦਾ, ਉਹਦਾ ਮੋਟਰਸਾਈਕਲ ਲੈ ਆਉਣਾ ਵਾ, ਨਾਲੇ ਮਿੰਟੋ ਮਿੰਟ ਚੱਲ ਜਾਣਾ, ਦੋ ਤਿੰਨ ਘੰਟੇ ਬਹਿ ਕੇ।
ਕਿਹਦਾ ਲਿਆਏਗਾ?
ਉਹ ਮੰਮੀ, ਜਿਹੜਾ ਮਹਿਕ ਪੰਨੂ ਨਹੀਂ ਹੈ, ਉਹਦਾ ਲੈ ਆਊਂਗਾ।
ਆਹੋ। ਅੱਛਾ, ਮੈਂ ਕਿ ਪੰਨੂ ਦਾ ਲੈ ਆਏਗਾ?
ਆਹੋ।
ਮੈਂ ਆਖਿਆ ਤੇ ਮੈਨੂੰ ਤੇਰੀ ਫੇਰ ਉਹ ਗੱਲ ਤੇਰੀ ਭੂਆ ਦਾ ਹੀ ਚੇਤਾ ਆ ਗਿਆ ਕਿ ਉਹ ਵੀ ਮਹਿਕ ਤੇ ਇਹ ਵੀ ਮਹਿਕ ਵਾ।
ਆਹੋ, ਮੈਂ ਵੀ ਉਹ ਡਿਆ। ਆਹੋ।
ਚੱਲ ਅੱਛਾ, ਰਾਜੀ ਰਹਿਣ ਪੁੱਤ। ਤੇ ਮੇਰੀ ਗੱਲ ਸੁਣ, ਫੇਰ ਚੱਲ ਜਾਂਗੇ ਕਿਸੇ ਵੇਲੇ ਫੇਰ, ਕਿ ਹੁਣ ਛੁੱਟੀ ਨਹੀਂ ਕਰਨੀ, ਐਤਵਾਰ ਚੱਲ ਜਾਂਗੇ।
ਹੂੰ। ਉਹ ਨਹੀਂ ਕੱਲ, ਉਹ ਨਹੀਂ ਨਹੀਂ ਮੰਮੀ, ਹੁਣ ਸਵੇਰੇ ਹੋਵਾਂਗੇ, ਮਾਸੀ ਵੀ ਕਹਿੰਦੀ ਆ।
ਕਹਿੰਦੀ ਤੇ ਉਹ ਹੈਗੀ ਆ ਵਿਚਾਰੀ।
ਅੱਗੇ ਭੂਆ ਛੁੱਟ ਗਈ, ਮਾਸੀ ਨਾਲ ਛੁੱਟ ਜੇ, ਮਾਸੀ ਨਾਲ ਕਿਤੇ ਰੁੱਸ ਕੇ ਬਹਿ ਜੇ।
ਹਾਂ, ਹਾਏ ਨੀ ਮੇਰਾ ਪੁੱਤ ਇੰਨੀਆਂ ਸਿਆਣੀਆਂ ਗੱਲਾਂ ਕਰਦਾ ਵਾ।
ਹਾਂ।
ਨਹੀਂ ਛੁੱਟਦੀ ਪੁੱਤ, ਮਾਸੀ ਨੀ ਗੀ ਗੁੱਸੇ ਵਾਲੀ ਹੈਗੀ ਤੇ ਭੂਆ ਵੀ ਨਹੀਂ, ਪਤਾ ਨਹੀਂ ਤੈਨੂੰ ਦੱਸਿਆ ਵੀ ਕੀ ਬਣਿਆ ਵਾ।
ਉਹ ਨਹੀਂ ਨਹੀਂ, ਉਹ ਤੇ ਗ- ਭੂਆ ਵੀ ਨਹੀਂ ਗੁੱਸੇ ਵਾਲੀ ਸੀ, ਪਰ ਹੁਣ ਮਾਸੀ ਉਹਨਾਂ ਨਾਲ ਰੁੱਸ ਕੇ ਬਹਿ ਜੇ ਹੁਣ ਇੱਕੋ ਤੇ।
ਨਹੀਂ, ਮਾਸੀ ਨੂੰ ਨਹੀਂ ਰੁੱਸਣ ਦੇਣਾ, ਉਹ ਤੇ ਸਾਡਾ ਆਸਰਾ ਵਾ।
ਆਹੋ।
ਅਜੇ ਤੇ ਤੇਰੀ ਸਗੋਂ ਕਿਤੇ ਆ ਮਾਮੀ ਦਾ ਕਈ ਦਿਨ ਹੋ ਗਏ ਫੋਨ ਨਹੀਂ ਉਹਦਾ ਕਿਤੇ ਆਇਆ, ਉਹਨੇ ਨੀ ਕਿਤੇ ਸਾਨੂੰ ਪੁੱਛਿਆ, ਮੈਨੂੰ ਤੇ ਉੱਤੇ ਬੜਾ ਗੁੱਸਾ ਵਾ।
ਹਾਂ।
ਤੇ ਮਾਮੇ ਤੇਰੇ ਦਾ ਸਗੋਂ ਇੱਕ ਦਿਨ ਫੋਨ ਆਇਆ ਤੇ ਮੈਥੋਂ ਚੁੱਕਿਆ ਨਾ ਗਿਆ, ਤੇ ਮੈਨੂੰ ਇਹੋ ਗੁੱਸਾ, ਮੈਂ ਕਿਹਾ ਆਇਆ ਉਹਨਾਂ ਨੇ ਮੈਨੂੰ ਕਿਸੇ ਨੇ ਫੋਨ ਕਰਕੇ ਪੁੱਛਿਆ, ਮਾਸੀ ਤੇ ਸਾਡੇ ਸਾਈਂ ਜੀਂਦੀ ਆ ਨਾ ਉਹ ਤੇ ਫਿਰ।
ਹਾਂ। ਆਹੋ।
ਪਰ ਤੇ ਮੈਂ ਡੈਡੀ ਨੂੰ ਹੁਣ ਪੁੱਛਦੀ ਆ ਪਹਿਲਾਂ, ਜੇ ਤੇ ਉਹ ਆਖੂਗਾ ਛੁੱਟੀ ਕਰ ਲੋ ਤੇ ਜਾਓ ਤੇ ਫੇਰ ਹੀ ਜਾਵਾਂਗੇ।
ਹਾਂ। ਨਹੀਂ, ਡੈਡੀ ਨੇ ਕਹਿਣਾ ਵਾ, ਡੈਡੀ ਨੇ ਜਾਣ ਨਹੀਂ ਦੇਣਾ।
ਪੁੱਛ ਲੈਣੀ, ਕੋਈ ਨਹੀਂ, ਉਹਦਾ ਵੀ ਟਾਈਮ ਹੋ ਗਿਆ ਵਾ ਆਉਣ ਦਾ, ਚੱਲ ਜਾਂਗੇ ਸਵੇਰੇ ਫੇਰ, ਕੋਈ ਨਹੀਂ।
ਆਹੋ। ਹਾਂ।
ਪਰ ਇਹ ਆ ਵੀ ਤੇਰਾ ਸਕੂਲ ਦਾ ਕੰਮ ਨਾ ਮਗਰ ਪੈ ਜੇ।
ਨਹੀਂ, ਬੰਦਾ ਕੰਮ ਥੋੜਾ ਜਿਹਾ ਹੁੰਦਾ ਉਹਦਾ ਕੀ।
ਹੁਣ ਫੇਰ ਅੱਜ ਫੋਨ ਤੇ ਸਾਰਾ ਪੜ੍ਹ ਪੁੜ ਲਾ।
ਹਾਂ, ਪੜ੍ਹਨ ਦਾ।
ਆਹੋ, ਵਾਕਿਆ ਉਹਦੇ ਕਹਿਣ ਡਿਆ ਦੋਵੇਂ ਜਣੇ ਜਾਂਦੇ ਆ। ਚੱਲ ਅੱਛਾ, ਮੈਂ ਵੀ ਚੱਲ ਜੂੰਗੀ, ਨਾਲੇ ਮਿਲ ਗਿਲ ਆਉਂਗੀ। ਤੁਸੀਂ ਕਿੱਧਰੋਂ ਆਏ ਇਧਰੋਂ?
ਉਹ ਮੈਂ ਤੇ ਡੱਬਾ ਰੱਖ ਕੇ ਆਇਆ ਰੋਟੀ ਵਾਲਾ ਅੰਦਰ, ਤੇ ਤੁਸੀਂ ਉਹ ਉਧਰ ਡਏ ਗੱਲਾਂ ਕਰਨ ਮਾਂ ਪੁੱਤ, ਤੇ ਮੈਂ ਕਿਹਾ ਪਤਾ ਨਹੀਂ ਕੀ ਸਲਾਹਾਂ ਕਰਨ ਡੇ, ਤੇ ਉਹ ਗਿਆ ਹੀ ਨਹੀਂਗਾ, ਉਹਦੇ ਗਿਆ ਹੀ ਨਹੀਂ ਮਾਸੀ ਕੋ।
ਹਾਂ। ਆਹੋ, ਉਹਦੇ ਗਿਆ ਹੀ ਨਹੀਂਗਾ। ਮੈਂ ਤਾਂ ਸਵੇਰ ਦਾ ਇਹਨੂੰ ਕਹਿਣ ਡਈ ਚੱਲ ਜਾ ਚੱਲ ਜਾ, ਤੇ ਗਿਆ ਹੀ ਨਹੀਂ।
ਹਾਂ।
ਤੇ ਹੁਣ ਫੇਰ ਬਾਹਰ ਜਾ ਕੇ ਤੇ ਫੋਨ ਫੜਿਆ, ਭੂਆ ਦੀਆਂ ਫੋਟੋ ਆਪਣੀਆਂ ਫੋਟੋ ਵੇਖਣ ਡਿਆ, ਵੇਖ ਭੂਈ ਕਿੰਨਾ ਮੈਨੂੰ ਪਿਆਰ ਕਰਨ ਡਈ, ਕਿੱਦਾਂ ਸਾਰੀਆਂ ਫੋਟੋ ਵਿਖਾਲਣ ਡਿਆ।
ਅੱਛਾ ਅੱਛਾ।
ਤੇ ਮੈਂ ਕਿਹਾ ਪੁੱਤ, ਭੂਈ ਨੂੰ ਤੇ ਅੱਜ ਦੇ ਦਿਨਾਂ ਤੱਕ ਸਾਰਾ ਹੀ ਪਤਾ ਸੀ ਸਾਡੇ ਘਰ ਦਾ ਸਭ ਕੁਝ ਚੰਗਾ ਸੀ, ਆ ਜਨਮ ਦਿਨ ਹੀ ਮਨਾਉਣਾ ਸੀਗਾ ਤੇ ਪਤਾ ਨਹੀਂ ਕੀ ਗੱਲ ਬਣ ਗਈ ਤੇ ਕੀ ਸਾਨੂੰ ਤੇ ਸਮਝ ਹੀ ਨਹੀਂ ਲੱਗੀ ਇਹ ਗੱਲ ਦੀ।
ਹੂੰ।
ਮੈਂ ਕਿਹਾ ਬਣਿਆ ਕੀ ਆ?
ਚੱਲ ਅੱਛਾ ਕੋਈ ਨਹੀਂ, ਤੇ ਇਹ ਨਾ ਹੋਵੇ ਕਿਤੇ ਕਹਿੰਦਾ ਹੋਵੇ ਮਨ ਦੇ ਵਿੱਚ ਵੀ ਮੈਨੂੰ ਪੈਸੇ ਇਹਨਾਂ ਥੋੜੇ ਦੇਣੇ ਆ ਤਾਂ ਕਰਕੇ ਨਾ ਗਿਆ ਹੋਵੇ।
ਨਹੀਂ ਨਹੀਂ, ਆਂਦਾ ਵਾ ਵੀ ਮੰਮੀ ਮੈਂ ਇਕੱਲੇ ਨੇ ਨਹੀਂ ਜਾਣਾ, ਮੇਰੇ ਨਾਲ ਚੱਲ ਤੂੰ।
ਅੱਛਾ।
ਤੇ ਮੈਂ ਕਿਹਾ ਮੈਂ ਤੈਨੂੰ ਇਕੱਲੇ ਨੂੰ ਘਲਾਉਣ ਡਈ ਆ ਵੀ ਤੈਨੂੰ ਸਮਝ ਲੱਗ ਜਾਊਗੀ, ਭਾਵੇਂ ਸਿਆਣਾ ਵੀ ਹੋ ਗਿਆ ਵਾ ਨਾ ਮੁੰਡਾ, ਮਾਵਾਂ ਵਾਸਤੇ ਨਿਆਣੇ ਹੁੰਦੇ ਆ, ਨਾਲੇ ਕਦੀ ਘਲਾਇਆ ਨਹੀਂ ਇਕੱਲਾ ਕਿਤੇ।
ਠੀਕ ਆ।
ਮੈਂ ਕਿਹਾ ਚੱਲ ਘਲਾਵਾਂਗੇ ਇਹਨੂੰ ਤੇ ਪਤਾ ਲੱਗ ਜਾਊਗਾ ਵੀ ਮੈਂ ਪਹੁੰਚ ਗਿਆ ਵਾਂ।
ਹੂੰ
ਨਾਲੇ ਮੈਂ ਕਿਹਾ ਗੋਪੀ ਨੂੰ ਫੋਨ ਕਰ ਦੂੰ ਵੀ ਗੋਪੀ ਉਹ ਤੁਰ ਪਿਆ ਵਾ ਉਹਦੇ, ਤੇ ਉਹ ਆਂਦਾ ਵੀ ਮੈਂ ਇਕੱਲੇ ਨੇ ਨਹੀਂ ਜਾਣਾ ਤੇ ਮੇਰੇ ਨਾਲ ਚੱਲੋ।
ਅੱਛਾ। ਉਹ ਮੈਂ ਤੇ ਨਾ ਸੋਚਿਆ
ਆਂਦਾ ਵਾ ਵੀ ਮੈਂ ਸਵੇਰੇ ਛੁੱਟੀ ਕਰ ਲੂੰਗਾ ਸੱਚ, ਤੇ ਹੁਣ ਤੁਸੀਂ ਦੱਸ ਦਿਓ। ਮੈਂ ਤਾਂ ਆਖਿਆ ਛੁੱਟੀ ਨਾ ਕਰ, ਅਗਲੇ ਐਤਵਾਰ ਚੱਲ ਜਾਂਗੇ। ਤੇ ਆਂਦਾ ਨਹੀਂ ਡੈਡੀ ਨੇ ਕੁਛ ਨਹੀਂ ਆਖਣਾ। ਤੇ ਮੈਂ ਕਿਹਾ ਤੇਰੇ ਡੈਡੀ ਨੂੰ ਮੈਂ ਪੁੱਛ ਕੇ ਦੱਸੂੰਗੀ।
ਚੱਲ ਅੱਛਾ, ਜੇ ਕੋਈ ਨਹੀਂ, ਜੇ ਮੁੰਡਾ ਮੰਨਦਾ ਵਾ ਵੀ ਚੱਲ ਮੰਮੀ ਤੂੰ ਵੀ ਨਾਲ ਚੱਲ ਜਾ ਤੇ ਫਿਰ ਤੁਸੀਂ ਸਵੇਰੇ ਚੱਲ ਜਿਓ।
ਫਿਰ ਛੁੱਟੀ ਕਰਨੀ ਪੈਣੀ ਹੈ ਨਾ।
ਚੱਲ ਕੋਈ ਨਹੀਂ, ਛੁੱਟੀ ਕਰ ਲੂ ਇੱਕ ਤਾਂ ਵੀ ਕੋਈ ਗੱਲ ਨਹੀਂ ਗੀ, ਤੇ ਤੁਸੀਂ ਜਾਓ।
ਆਹੋ।
ਤੇ ਮੇਰੇ ਮਨ 'ਚ ਸਗੋਂ ਆਉਣ ਡਿਆ ਸਵੇਰੇ ਜਦੋਂ ਮੈਂ ਗਿਆ ਨਾ ਕੰਮ ਤੇ, ਮੇਰੇ ਮਨ 'ਚ ਆਇਆ ਵੀ ਮੇਰੇ ਕੋਲ ਫੋਨ ਹੁੰਦਾ ਤਾਂ ਮੈਂ ਤੁਹਾਨੂੰ ਫੋਨ ਕਰਨਾ ਸੀ ਵੀ ਗੁਰਪ੍ਰੀਤ ਵਾਸਤੇ ਥੋੜੇ ਜਿਹੇ ਉਹ ਚੌਲ ਪਏ ਜਿਹੜੇ ਉਹ ਲੈ ਜਿਓ ਤੇ ਕੁਛ ਚਾਰ ਲੈ ਜੀ।
ਹੂੰ ਹੂੰ
ਭਾਵੇਂ ਮਾਲਕ ਨੇ ਸਭ ਕੁਝ ਉਹਨਾਂ ਨੂੰ ਦਿੱਤਾ ਨਾ, ਪਰ ਇਹ ਆ ਵੀ ਕੋਈ ਨਹੀਂ, ਉਹ ਵੀ ਧੀ ਧਿਆਣੀ ਆ, ਭਾਵੇਂ ਆਪਣੇ ਘਰੋਂ ਮੋਠੀ ਚੌਲ ਦੇ ਦਿਓ ਨਾਲ ਚਾਰ ਦੇ ਦਿਓ।
ਆਇਆ ਗੱਲ। ਪਰ ਉਹ ਨਾ ਮੈਂ ਤੇ ਚੱਲ ਲੈ ਜਾਊਂ ਕੋਈ ਗੱਲ ਨਹੀਂ, ਮੁੜ ਕੇ ਉਹ ਜੋਦਾ ਆਖੂਗਾ ਵੀ ਇਹ ਸਾਡੇ ਕੋ ਕੀ ਨੀ ਗਾ, ਇਹ ਏਦਾਂ ਸਾਡੇ ਲਈ ਲੈ ਕੇ ਆ ਗਈ। ਅੱਜ ਕੱਲ ਨਾ ਲੋਕਾਂ ਦਾ ਦੀਨ ਮਜਬ ਨਹੀਂ ਹੈਗਾ, ਆਪ ਤੇ ਦੇਈਦੀ ਚਾਅ ਨਾਲ ਚੀਜ਼, ਅਗਲੇ ਨੇ ਕਹਿਣਾ ਸਾਡੇ ਘਰ ਕੀ ਨਹੀਂ ਹੈਗਾ, ਆਪ ਤੇ ਉਹ ਗਰੀਬ ਆ ਤੇ ਸਾਡੇ ਲਈ ਚੌਲ ਲੈ ਕੇ ਆਈ।
ਦਵਿੰਦਰ ਉਹ ਤੇ ਰਹਿੰਦਾ ਗਰਦੌਰੀਆਂ ਤੇ, ਉਹਨੇ ਗਰਦੌਰੀ ਕਰਨ ਕਿਤੇ ਗਏ ਹੋਣਾ ਵਾ। ਜਦੋਂ ਤੁਸੀਂ ਜਾਣਾ ਉਦੋਂ ਨੂੰ ਇਹ ਆ ਵੀ ਉਦੋਂ ਨੂੰ ਤੁਸੀਂ ਫੜਾ ਦੇਣਾ ਵਾ, ਗੁਰਪ੍ਰੀਤ ਨੂੰ ਆਖੇ ਵੀ ਨਾ ਦੱਸੇ ਉਹਨੂੰ।
ਪਰ ਇਹ ਆ ਵੀ ਸਾਡੇ ਤਰ੍ਹਾਂ ਗਿਆਰਾਂ ਇੱਕੀ ਦੇ ਚੌਲ ਚਾਰ ਸਾਲ ਪੁਰਾਣੇ ਆ। ਤੇ ਚੱਲ ਮੈਂ ਵਾਕਿਆ ਮੰਨਵਾ ਵੀ ਚੱਲ ਥੋੜੇ ਜਿਹੇ ਫਿਰ ਦੇ ਹੀ ਆਵਾਂਗੇ।
ਆਹੋ ਕੋਈ ਨਹੀਂ ਦੇ ਆਵੀਂ। ਆਹੋ
ਆਵੇ ਹੁਣ ਆ ਗਏ ਚੌਲ ਫੇਰ ਆ ਗਏ ਵਾਧੂ ਕੇ, ਕੋਈ ਨੀ
ਆਹ ਕੋਈ ਨਹੀਂ, ਹੋ ਜਾਣੇ ਬਥੇਰੇ ਕੇ, ਮਾਲਕ ਦੀ ਕਿਰਪਾ ਚਾਹੀਦੀ ਸੱਚੇ ਪਾਤਸ਼ਾਹ ਦੀ।
ਆ ਲੈ ਜਾਂਗੇ।
ਇਹ ਆ ਵੀ ਉਹ ਜਿਹੜੇ ਮਾਰੇ ਗਈ ਆ ਫਸਲ ਉਹਦਾ ਤੇ ਚਲੋ ਹੁਣ ਆਪਾਂ ਕਹਿ ਨਹੀਂ ਸਕਦੇ, ਤੇ ਹੁਣ ਇਹੋ ਜਿੰਨੀ ਕੁ ਬਚੀ ਹੈ ਇਹੋ ਹੀ ਠੀਕ ਆ।
ਹਾਂ ਆਹੋ
ਉੱਚੇ ਥਾਂ ਵਾਲੀ ਬਚ ਗਈ ਆ, ਨੀਵੇਂ ਵਾਲੀ ਤੇ ਚਲੋ ਮਰ ਗਈ, ਹੁਣ ਕੀ ਆਪਾਂ ਕਹਿ ਸਕਦੇ ਆ। ਉਹਦੇ 'ਚ ਪਾਣੀ ਨਹੀਂ ਸੁੱਕਣ ਡਿਆ ਤੇ ਕਣਕ ਵੀ ਨਹੀਂ ਮੈਨੂੰ ਲੱਗਦੀ ਬੀਜੀ ਜਾਣੀ।
ਕੋਈ ਨੀ,
ਤੇ ਉਧਰ ਤੇ ਸਾਰੇ ਗਰਦੌਰੀਆਂ ਹੋ ਗਈਆਂ ਤੇ ਆਪਣੇ ਆਇਆ ਹੀ ਕੋਈ ਨਹੀਂ ਗਰਦੌਰੀ ਕਰਨ।
ਚਲੋ ਜੋ ਰੱਬ ਦੇ ਕੀ ਪਤਾ ਹੁਣ ਕਈ ਥਾਈਂ ਪਟਵਾਰੀ ਰੁੱਝੇ ਆ, ਹੁਣ ਆ ਜਾਊਗਾ ਕਿ ਜਦੋਂ ਨੂੰ ਜੇ ਸਾਡੇ ਕਰਮਾਂ 'ਚ ਹੋਊ ਕੁਛ ਤੇ ਮਿਲ ਜੂਗਾ।
ਮੈਂ ਨਾ ਹੈਂ ਉਹ ਗੱਲ ਵੀ ਮੈਂ ਨਾ ਗਰਦੌਰੀ ਕਰ ਲੈਂਦੇ ਤੇ ਇਹ ਆ ਵੀ ਕੁਛ ਮੁਆਵਜ਼ਾ ਮੂਜਾ ਜਿਹੜਾ ਮਿਲਣਾ ਸੀ ਤੇ ਮਿਲ ਮਿਲ ਜਾਂਦਾ ਸਾਨੂੰ।
ਹਾਂ
ਬਾਕੀ ਇਹ ਸਰਕਾਰਾਂ ਦੇ ਕੰਮ ਵਾ, ਇਹ ਕਿਤੇ ਸਹਿਜੇ ਕਿਤੇ ਥੋੜੇ ਹੁੰਦੇ ਆ। ਇਹ ਜਿੰਨਾ ਚਿਰ ਕੁਛ ਚੜਾਵਾ ਨਾ ਚੜਾਓ,
ਕਹਿ ਦੇਣਾ ਹੁੰਦਾ, ਐਲਾਨ ਕਰ ਦਿੰਦੇ, ਮਿਲਦੇ ਕਰਮਾਂ ਛੇਤੀ ਆ, ਪਹੁੰਚਦਾ ਨੀ ਗਾ,
ਗਰੀਬ ਬੰਦੇ ਨੂੰ ਤੇ ਮਿਲਦਾ ਹੀ ਕੱਖ ਨਹੀਂ ਗਾ, ਲੈ ਹੀ ਵੱਡੇ ਜਾਂਦੇ ਆ। ਜਿਨ੍ਹਾਂ ਦਾ ਸਭ ਕੁਛ ਕੋਈ ਗੱਲ ਵੀ ਨਹੀਂ, ਨੁਕਸਾਨ ਵੀ ਨਹੀਂ ਹੋਇਆ, ਉਹਨਾਂ ਨੇ ਸਭ ਕੁਛ ਵੇਖੀ, ਰਾਸ਼ਨ ਵੀ ਉਹ ਲੈ ਗਏ ਤੇ ਆ ਦਾਲਾਂ ਕੀ ਨਾਮ ਆ ਪੱਠੇ ਪੁੱਠੇ ਵੀ ਉਹ ਲੈ ਗਏ, ਤੇ ਗਰੀਬ ਬੰਦੇ ਨੂੰ ਤੇ ਮਿਲੇ ਕੱਖ ਨਹੀਂ।
ਪਹੁੰਚਦਾ ਨੀ ਗਾ। ਹੂੰ ਚੱਲ ਅੱਛਾ ਕੋਈ ਗੱਲ ਨੀ, ਜੋ ਕਰਮਾਂ 'ਚੋਂ ਮਿਲ ਹੀ ਜਾਣਾ।
ਹੈਂ ਉਹ ਚੱਲ ਕੋਈ ਨਹੀਂ, ਜੋ ਮਹਾਰਾਜ ਨੇ ਦੇਣਾ ਮਾਲਕ ਨੇ ਦੇਣਾ ਵਾ ਸੱਚੇ ਪਾਤਸ਼ਾਹ ਨੇ।
ਤੇ ਤੁਸੀਂ ਪੈਸੇ ਆਖਣ ਡਏ ਸੀ ਮਿਲਣੇ,
ਪੈਸੇ ਕੱਲ ਨੂੰ ਭਾਵੇਂ ਮਿਲਣ ਥੋੜੇ ਬਹੁਤੇ।
ਤੇ ਸੌਦਾ ਹੀ ਕੋਈ ਹੈ ਨਹੀਂ ਸੀ, ਤੇ ਮੈਂ ਆਖਣ ਡਈ ਸੀ ਵੀ ਪੈਸੇ ਅੱਜ ਖਰੇ ਲੈ ਆਉਣੇ ਤੇ ਚੱਲ ਸੌਦਾ ਮੰਗਾਵਾਂਗੇ ਥੋੜਾ ਬਹੁਤਾ, ਸਵੇਰੇ ਲਿਆਵਾਂਗੇ।
ਦਵਿੰਦਰ ਤੈਨੂੰ ਸੌਦੇ ਦੀ ਪਈ ਆ, ਤੇ ਉਹ ਪੱਪੂ ਹੋਣੀ ਜਿਨ੍ਹਾਂ ਕੋਲ ਲਿਆ ਸੀ ਪੈਸੇ, ਉਹ ਮੇਰੇ ਤੁੰਬੇ ਤੋੜੀ ਜਾਂਦੇ ਆ ਵੀ ਭਾ ਯਾਰ ਕਾ ਤਨਖਾਹ ਮਿਲੂਗੀ ਤੇ ਮੈਨੂੰ ਸਾਨੂੰ ਦੇ ਦੀ, ਸਾਨੂੰ ਦੇ ਦੀ। ਹੁਣ ਮੈਨੂੰ ਚਾਰ ਚੁਫੇਰੇ ਘੇਰਾ ਪਿਆ, ਮੈਨੂੰ ਤੇ ਇੱਕ ਸਮਝ ਨਹੀਂ ਲੱਗਦੀ ਮੈਂ ਕਰਾਂ ਤੇ ਕਰਾਂ ਕੀ।
ਪਰ ਜਿਹੜਾ ਹੁਣ ਢਿੱਡ ਭਰਨਾ ਝੁਲਕਾ ਦੇਣਾ ਵਾ, ਉਹਦੇ ਵਾਸਤੇ ਤੇ ਥੋੜਾ ਥੋੜਾ ਲਿਆਉਣਾ ਹੀ ਪੈਣਾ ਵਾ।
ਪਰ ਉਹ ਤੇ ਮੇਰੇ ਤੁੰਬੇ ਤੋੜੀ ਜਾਂਦੇ ਆ, ਉਹ ਆਂਦੇ ਆ ਵੀ ਸਾਨੂੰ ਦੇ ਪਹਿਲਾਂ, ਵੀ ਇੰਨਾ ਚਿਰ ਹੋ ਗਿਆ ਭਾ ਤੂੰ ਲਏ ਆ ਤੂੰ ਦਿੱਤੇ ਨਹੀਂ। ਤੇ ਮੈਂ ਨਾ ਮੈਂ ਕਿਹਾ ਵੀਰ ਕੋਈ ਨਹੀਂ ਮੈਂ ਦੇ ਦੂੰਗਾ, ਮੈਂ ਲਏ ਮੈਨੂੰ ਪਤਾ, ਮੈਂ ਲਏ ਮੈਨੂੰ ਚੇਤਾ ਨਹੀਂ ਭੁੱਲਦਾ। ਮੈਂ ਉਹਨਾਂ ਨੂੰ ਇੰਨਾ ਗੱਲ ਕਹੀ ਆ, ਉਹ ਆਂਦੇ ਨਹੀਂ ਭਰਾ ਸਾਡੇ ਪਹਿਲੋਂ ਦੇ ਦੇ।
ਦੁਨੀਆ ਤੇ ਯਕੀਨ ਹੀ ਹੈ ਨਹੀਂ ਅੱਜ ਕੱਲ੍ਹ ਫਿਰ ਤੇ।
ਚੱਲ ਨਾ ਹੋਊਗਾ ਨਾ ਪੁੱਛ ਲੂੰਗਾ, ਜੇ ਸੌਦਾ ਉਧਾਰ ਮਿਲ ਜੂਗਾ ਨਾ ਮੈਂ ਉਧਾਰ ਲੈ ਆਊਂਗਾ।
ਆਹੋ ਇਦਾਂ ਕਰ ਲਿਓ ਫਿਰ।
ਉਹਦੇ ਅੱਗੇ ਵੀ ਦੇਣ ਵਾਲੇ ਆ, ਜੇ ਤੇ ਦੇ ਦੂਗਾ ਠੀਕ ਵਾ।
ਥੋੜਾ ਥੋੜਾ ਮੰਗਾ ਲੈਨੇ ਆ ਨਾ, ਥੋੜਾ ਥੋੜਾ ਮੰਗਾ ਲੈਨੇ ਆ।
ਪਾਈਆ ਘਿਓ ਲੈ ਆਵਾਂਗੇ, ਪਾਈਆ ਕ ਤੇਲ ਲੈ ਆਊਂਗਾ ਤੇ ਅੱਧਾ ਕਿਲੋ ਖੰਡ ਲੈ ਆਊਂ ਤੇ ਉਹ ਪੱਤੀ ਲੈ ਆਊਂਗਾ ਦਸਾਂ ਵੀਹਾਂ ਦੀ, ਤੇ ਹਲਦੀ ਦਸਾਂ ਵੀਹਾਂ ਦੀ ਲੈ ਆਵਾਂਗੇ।
ਤੇਲ ਥੋੜਾ ਤੇਲ।
ਚਲੋ ਕੁਛ ਨਾ ਕੁਛ ਟਾਈਮ ਨਿਕਲੂਗਾ।
ਆਹੋ ਦੋ ਤਿੰਨ ਚਾਰ ਦਿਨ ਲੰਘ ਜਾਣਗੇ ਫੇਰ ਵੇਖੀ ਜੋ।
ਚਲੋ ਜਿੰਨੇ ਫੇਰ ਵੇਖੀ ਜਾਊਗੀ, ਮਹਾਰਾਜ ਨੇ ਆਪੇ ਦੇਈ ਜਾਣਾ, ਕੋਈ ਨਹੀਂ।
ਪਰ ਹੁਣ ਏਦਾਂ ਮੈਨੂੰ ਕਹਿਣ ਡਿਆ ਵੀ ਇੰਨੀ ਕੁ ਲੈ ਆਵਾਂਗੇ, ਇੰਨੀ ਕੁ ਲੈ ਆਵਾਂਗੇ। ਸੌਦੇ ਵਾਲੀ ਦੁਕਾਨ ਤੇ ਉਦੋਂ ਸੌਦਾ ਲਿਓ ਜਦੋਂ ਸਾਰੇ ਗਾਹਕ ਚੱਲ ਜਾਣਗੇ ਸੌਦਾ ਲੈ ਕੇ।
ਮੈਂ ਇਦਾਂ ਹੀ ਕਰੂੰਗਾ, ਮੈਨੂੰ ਸਾਰਾ ਪਤਾ ਵਾ।
ਆਹੋ ਪਤਾ ਤੇ ਹੈਗਾ, ਪਰ ਫਿਰ ਵੀ ਅ- ਅਗਲਿਆਂ ਨੇ ਕਹਿਣਾ ਹਾਏ ਕਿੱਡਾ ਬੜਾ ਬੰਦਾ ਵਾ ਤੇ ਸੌਦਾ ਇੰਨਾ ਇੰਨਾ ਲੈਣ ਡਿਆ ਵਾ, ਖਲੋ ਕੇ ਵੇਖ ਲਈਦਾ ਹੁੰਦਾ ਵਾ।
ਬੰਦਾ ਹੀ ਵੇਖ ਲਿਆ ਨਾ ਉਹਨਾਂ ਨੇ, ਉਹਦੀ ਹਾਲਤ ਨਹੀਂ ਨਾ ਕਰਦੀ ਵੇਖੀ ਕਿਸੇ ਨੇ। ਇਹ ਗੱਲ ਮੈਨੂੰ ਸਾਰਾ ਪਤਾ ਵਾ, ਜਦੋਂ ਦੁਨੀਆ ਕੋਈ ਨਾ ਨਾ ਹੋਊਗਾ ਮੈਂ ਉਦੋਂ ਸੌਦਾ ਲਊ, ਮੈਨੂੰ ਵੀ ਸ਼ਰਮ ਆਉਂਦੀ ਆ, ਮੈਂ ਕਰਾਂ ਕੀ।
ਆਹੋ ਤੇ ਫਿਰ ਅਸੀਂ ਸਵੇਰੇ ਚੱਲ ਜੀਏ ਫਿਰ,
ਆਹ ਜਾਓ ਤੁਸੀਂ, ਕੋਈ ਨਹੀਂ ਚੱਲ ਜਿਓ।
ਤੇ ਫਿਰ ਤੁਸੀਂ ਆਉਂਦੇ ਸੌਦਾ ਲੈ ਆਇਓ ਜੇ ਮਿਲ ਜਾਣਗੇ ਪੈਸੇ ਥੋੜਾ ਥੋੜਾ ਫਿਰ।
ਕੋਈ ਮੈਂ ਲੈ ਆਉਂਗਾ, ਥੋੜਾ ਥੋੜਾ ਸੌਦਾ ਲੈ ਆਉਂਗਾ।
ਆਹੋ ਉਦਾਂ ਹੀ ਆ ਜਾਣਾ ਮੁੜ ਕੇ ਟਾਈਮ ਨਾਲ ਹੀ।
ਆ ਠੀਕ ਆ। ਤੇ ਜਵੈਣ ਵੀ ਚਾਹੀਦੀ, ਜੀਰਾ ਜੂਰਾ ਹੈਗਾ ਵਾ। ਆਹੇ
ਆਪਣੀ ਜੇਬ ਵੇਖਿਓ ਜੋ ਹੋਊਗਾ ਤੇ ਲੈ ਆਇਓ, ਨਾ ਵਿੱਚ ਬੈਣ ਜੀਰਾ ਪਾਊਗਾ।
ਜੇਬ ਉੱਥੇ ਕਾਹਦੀ ਵੇਖਣੀ ਹੈ, ਮੇਰੇ ਕੋਲ ਕਿਹੜਾ ਪੈਸਾ ਕੋਲ, ਉਹ ਤੇ ਉਧਾਰ ਹੀ ਲੈਣਾ ਵਾ।
ਅੱਛਾ ਆਹੋ ਜਿਹੜੇ ਮਿਲਣੇ ਉਹ ਤਾਂ ਉਧਰ ਦੇ ਦੇਣੇ ਆ।
ਆਹੋ ਆਹੋ ਕੋਈ ਨਹੀਂ ਮੈਂ ਉਧਾਰ ਹੀ ਲੈ ਆਉਂਗਾ।
ਚਲੋ ਠੀਕ ਆ ਕੋਈ ਨੀ, ਧੋ ਮੂੰਹ ਹੱਥ ਫਿਰ।
ਹੂੰ ਕੋਈ ਨਹੀਂ ਧੋਣਾ ਵਾ ਮੈਂ, ਉਹ ਜਾਵਾਂ ਇੱਕ ਉਹ ਥਾਂ ਜਿਹੜਾ ਗੋਡਿਆ ਸੀ ਤਾਂ ਉਹ ਵੇਖ ਕੇ ਆਵਾਂ ਇੱਕ।
ਹਾਏ ਹਾਏ ਥਾਂ ਵੱਲ ਘੜੀ ਘੜੀ ਕੀ ਕਰਨਾ ਜਿਹੜਾ ਥਾਂ ਗੋਡਿਆ ਸੀਗਾ। ਸਾਰੀ ਦਿਹਾੜੀ ਤੇ ਕਿਤੇ ਥੱਕ ਟੁੱਟ ਕੇ ਆਉਂਦੇ ਆ, ਪਰ ਫੇਰ ਵੀ ਮਨ ਹੁੰਦਾ ਵਾ। ਹੈ ਤੇ ਚੰਗੀ ਗੱਲ ਵਾ, ਚੱਲ ਧਨੀਆ ਧੁਨੀਆ ਮੇਥੀ ਪਾਲਕ ਹੋ ਜੂ, ਥੋੜਾ ਬਹੁਤਾ ਲਸਣ ਲੈ ਕੇ ਲਾ ਲਾਂਗੇ।
ਕੀ ਆ ਯਾਰ, ਜੇ ਸਾਡੇ ਵੀ ਇੱਧਰ ਗਰਦੌਰੀ ਕਰ ਜਾਂਦੇ। ਉਹ ਜਿਹੜਾ ਮਰ ਗਿਆ ਝੋਨਾ ਉਹਦੀ ਚੱਲ ਗਰਦੌਰੀ ਹੋ ਜਾਂਦੀ, ਕੋਈ ਪੈਸਾ ਹੀ ਮਿਲ ਜਾਂਦਾ। ਇਹ ਆ ਵੀ ਮਾੜੇ ਬੰਦੇ ਵੱਲ ਕੋਈ ਆਉਂਦਾ ਵੀ ਨੀ ਗਾ ਨਾ, ਕੀ ਬੰਦਾ ਕਰ ਸਕਦਾ। ਉਹ ਹੁਣ ਸੌਦੇ ਦਾ ਸੁਨਾਹ ਦੇਈ ਜਾਂਦੀ, ਉਹਦੇ ਦੱਸ ਮੈਂ ਕੀ ਕਰਾਂ। ਪਰ ਇਹ ਆ ਵੀ ਹੜ੍ਹਾਂ ਨੇ ਬੜੀ ਮਾਰ ਮਾਰੀ ਐਰਕਾਂ, ਪਾਣੀ ਨਾਲ ਇਹ ਆ ਵੀ ਕਿਸਾਨ ਉੱਜੜ ਗਿਆ।
ਉਹ ਪੰਜ ਦਰਿਆਵਾਂ ਦੀ ਧਰਤੀ ਤੇ ਕਹਿਰ ਜੋ ਹੋਇਆ ਏ, ਖੁਦਕੁਸ਼ੀਆਂ ਕਰਦਾ ਅੰਨਦਾਤਾ ਹਰ ਪਾਸੇ ਰੋਇਆ ਏ। ਪੰਜ ਦਰਿਆਵਾਂ ਦੀ ਧਰਤੀ ਤੇ ਕਹਿਰ ਜੋ ਹੋਇਆ ਏ, ਖੁਦਕੁਸ਼ੀਆਂ ਕਰਦਾ ਅੰਨਦਾਤਾ ਹਰ ਪਾਸੇ ਰੋਇਆ ਏ। ਉਹ ਮੂੰਹ ਵਿੱਚ ਬੁਰਕੀ ਪਾਵੇ ਨਾ ਭੁੱਖਿਆਂ ਪਰਿਵਾਰਾਂ ਨੂੰ, ਉਜੜ ਗਿਆ ਅੰਨਦਾਤਾ ਓਏ ਕਹਿ ਦੋ ਸਰਕਾਰਾਂ ਨੂੰ। ਉਜੜ ਗਿਆ ਅੰਨਦਾਤਾ ਓਏ ਕਹਿ ਦੋ ਸਰਕਾਰਾਂ ਨੂੰ। ਦੋ ਵਕਤ ਦੀ ਰੋਟੀ ਵੀ ਦੱਸ ਕਿੱਥੋਂ ਆਉਣੀ ਆ, ਲੱਗਦਾ ਸੈਂਟਰ ਵਾਲਿਆਂ ਨੇ ਸਾਡੀ ਪੈਲੀ ਖੋਣੀ ਆ। ਦੋ ਵਕਤ ਦੀ ਰੋਟੀ ਵੀ ਦੱਸ ਕਿੱਥੋਂ ਆਉਣੀ ਆ, ਲੱਗਦਾ ਸੈਂਟਰ ਵਾਲਿਆਂ ਨੇ ਸਾਡੀ ਪੈਲੀ ਖੋਣੀ ਆ। ਭੰਨ ਦਿਆਂਗੇ ਗੋਡੇ, ਨਹੀਂ ਮੰਨਣਾ ਹਾਰਾਂ ਨੂੰ, ਉਜੜ ਗਿਆ ਅੰਨ ਦਾਤਾ ਓਏ ਕਹਿ ਦੋ ਸਰਕਾਰਾਂ ਨੂੰ। ਉਜੜ ਗਿਆ ਅੰਨ ਦਾਤਾ ਓਏ ਕਹਿ ਦਿਓ ਸਰਕਾਰਾਂ ਨੂੰ।